ਅੱਜ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਟਰ ਤੇ ਭਾਰਤੀ ਜਨਤਾ ਪਾਰਟੀ ਨਹੀਂ, ਸਾਰੀਆਂ ਸੰਸਥਾਵਾਂ, ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ 'ਚ। ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ, ਸਮਾਜਿਕ ਜਥੇਬੰਦੀਆਂ ਦੇਸ਼ ਦੇ ਉਹ ਸ਼ੂਰਵੀਰ ਸੈਨਿਕ, ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਸਾਡੀਆਂ ਭੈਣਾਂ ਦਾ ਸੁਹਾਗ ਉਜਾੜਿਆ ਸੀ, ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਹੈ। ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ, ਉਹਨਾਂ ਦੇ ਸ਼ੌਰਯ ਨੂੰ, ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ, ਗੁਰਦਾਸਪੁਰ ਦੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜਿਹੜੀਆਂ ਉਹ ਸ਼ਾਮਿਲ ਹੋਈਆਂ। ਜਿਸ ਪ੍ਰਕਾਰ ਪਾਕਿਸਤਾਨ ਆਤੰਕੀਆਂ ਨੂੰ ਸਮਰਥਨ ਦਿੰਦਾ ਹੈ, ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲ੍ਹ ਇਹ ਗੱਲ ਕਹੀ ਹੈ ਕਿ ਜਿੰਨੀ ਜਿੰਨੀ ਦੇਰ 'ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਹੈ, ਉਨੀ ਦੇਰ 'ਚ ਦੁਸ਼ਮਣਾਂ ਨੂੰ ਨਿਪਟਾਤਾ ਗਿਆ। ਉਹਨਾਂ ਦੇ ਆਕਾ ਨੂੰ ਵੀ ਇੱਕ ਮੈਸੇਜ ਚਲਾ ਗਿਆ। ਗਿਆਰਾਂ ਉਹਨਾਂ ਦੇ ਏਅਰ ਬੇਸ ਜਿਹੜੇ ਆ, ਪੱਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਆਤੰਕ ਦੇ ਸਰਗਨਾ ਸੀ, ਉਹਨਾਂ ਦੇ ਹੈੱਡਕੁਆਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਗਏ। ਇਹ ਆਪਰੇਸ਼ਨ ਸੰਦੂਰ ਅੱਜ ਵੀ ਜਾਰੀ ਹੈ। ਇਹ 'ਚ ਵਿਰਾਮ ਹੈ ਕੇਵਲ, ਕੋਈ ਸੀਜ਼ਫਾਇਰ ਨਹੀਂ ਹੈ, ਕੇਵਲ ਵਿਰਾਮ ਹੈ। ਅਗਰ ਪਾਕਿਸਤਾਨ ਦੇ ਵਿਵਹਾਰ ਦੇ ਉੱਤੇ ਤੈਅ ਹੋਏਗਾ, ਅਗਰ ਉਹ ਆਪਣੀਆਂ ਸ਼ਰਾਰਤਾਂ ਕਰਨ ਤੋਂ, ਆਤੰਕੀਆਂ ਨੂੰ ਪ੍ਰੋਤਸਾਹਨ ਦੇਣ ਤੋਂ ਬੰਦ ਨਹੀਂ ਹੋਏਗਾ, ਤੇ ਉਹਦਾ ਪਰਮਾਨੈਂਟ ਇਲਾਜ ਕਰਨ ਤੋਂ ਵੀ ਇਹ ਜਿਹੜੀ ਸਰਕਾਰ ਹੈ, ਨਰਿੰਦਰ ਮੋਦੀ ਦੀ ਸਰਕਾਰ, ਜਿਹੜੀ ਦ੍ਰਿੜ ਨਿਸ਼ਚੇ ਵਾਲੀ ਸਰਕਾਰ ਹੈ, ਜਿਨ ਆਤੰਕੀਆਂ ਨੂੰ ਕਿਸ ਤਰੀਕੇ ਨਾਲ ਜ਼ੀਰੋ ਟੋਲਰੈਂਸ ਹੈ, ਇਹਦਾ ਜਿਹੜਾ ਸੰਕਲਪ ਲਿਆ ਹੈ, ਉਹਨੂੰ ਪੂਰਾ ਕਰਨ ਚੋਂ ਸਾਡੀਆਂ ਤਿੰਨੇ ਸੈਨਾ ਜਿਹੜੀਆਂ ਉਹ ਪੂਰੀ ਤਰ੍ਹਾਂ ਤਤਪਰ ਨੇ, ਤਿਆਰ ਨੇ। ਅਸੀਂ ਸੈਨਿਕਾਂ ਦਾ ਅ- ਅਭਿਨੰਦਨ ਵੀ ਕਰਦੇ ਹਾਂ, ਉਹਨਾਂ ਨੂੰ ਨਮਨ ਵੀ ਕਰਦੇ ਹਾਂ, ਉਹਨਾਂ ਦੇ ਸ਼ੌਰਯ ਨੂੰ, ਉਹਨਾਂ ਦੇ ਸਾਹਸ ਨੂੰ, ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੇਸ਼ ਦੀ ਸੇਵਾ 'ਚ ਲਗਾਇਆ।
ਚ ਇਹ ਜਿਹੜੀ ਤਿਰੰਗਾ ਯਾਤਰਾ ਜਿਹੜੀ ਹੈ, ਸਮਰਪਿਤ ਆਪਣੇ ਦੇਸ਼ ਦੀ ਸੈਨਾ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਸੈਨਾ ਦੇ ਇਹ ਤਿਰੰਗਾ ਜਿਹੜੀ ਯਾਤਰਾ ਕੱਢੀ ਜਾ ਰਹੀ ਆ। ਅੱਜ ਗੁਰਦਾਸਪੁਰ ਵੀ ਉਹਦਾ ਹਿੱਸਾ ਬਣਨ ਜਾ ਰਿਹਾ। ਪੂਰੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਬਹੁਤ ਜੋਸ਼ ਆ ਔਰ ਬੜੇ ਹੋਸ਼ ਦੇ ਨਾਲ ਸਾਰੇ ਇੱਥੇ ਪਹੁੰਚੇ ਅੱਜ ਯਾਤਰਾ 'ਚ ਸ਼ਾਮਲ ਹੋਣ ਵਾਸਤੇ। ਔਰ ਮੈਂ ਆਏ ਹੋਈ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ ਔਰ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਇੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਦੂਰ ਮਿਸ਼ਨ ਚੱਲਿਆ ਸੀ, ਉਹਦੇ ਵਿੱਚ ਜਿਹੜਾ ਆਪਣੇ ਦੇਸ਼ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਔਰ ਆਤੰਕਵਾਦ ਨੂੰ ਖਤਮ ਕਰਨ ਦੇ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬੜਾ ਵੱਡਾ ਫੈਸਲਾ ਲਿਆ ਔਰ ਆਪਣੇ ਦੇਸ਼ ਦੀ ਸੈਨਾ ਦੇ ਨਾਲ ਜਿਹੜਾ ਫੈਸਲਾ ਲੈ ਕੇ ਔਰ ਉੱਥੋਂ ਦੇ ਆਤੰਕਵਾਦੀ ਜਿਹੜੇ ਉਹਨਾਂ ਦੇ ਅੱਡੇ ਸੀ, ਉਹਨਾਂ ਨੂੰ ਖਤਮ ਕੀਤਾ, ਨਸ਼ਟ ਕੀਤਾ। ਸੋ ਉਹਦੇ ਸਬੰਧ ਦੇ ਵਿੱਚ ਆਪਣੇ ਜਿਹੜੀਆਂ ਦੇਸ਼ ਦੀ ਸੈਨਾ ਨੂੰ ਸਲਾਮ ਆ ਔਰ ਉਹਦੇ ਲਈ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਔਰ ਆਪ ਜਿਹੜੀ ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਆ, ਉਹਦੇ ਸਬੰਧ ਲਈ ਸਾਰੇ ਇਕੱਠੇ ਹੋਏ ਆ।
ਆਮ ਲੋਕਾਂ ਦਾ ਵਿਊ ਹੈ ਕਿ ਅੱਤਵਾਦ ਤੋਂ ਪੂਰਨ ਤੌਰ ਤੇ ਖਤਮ ਕੀਤੇ ਬਿਨਾਂ ਅੱਤਵਾਦ ਨੂੰ ਖਤਮ ਨਹੀਂ ਹੋਣਾ ਚਾਹੀਦਾ। ਸਟ੍ਰਾਈਕ, ਸਰਜੀਕਲ ਸਟ੍ਰਾਈਕ ਜਿਹੜੀ ਹੋਈ ਹੈ ਜਾਂ ਸਟ੍ਰਾਈਕ ਜਿਹੜੀ ਹੋਈ ਹੈ।
ਦੇਖੋ, ਇਹ ਇੱਕ ਬੜੀ ਵੱਡੀ ਅ, ਸ਼ੁਰੂਆਤ ਆ ਕਿ ਅੱਜ ਦੇਸ਼ ਦੇ ਅੱਗੇ ਚੁਣੌਤੀ ਸੀ ਬੜੀ ਵੱਡੀ ਕਿ ਮੁੱਖ ਬਾਕੀ ਦੇਸ਼ਾਂ ਨੂੰ ਵੀ ਦੇਖਦਿਆਂ ਹੋਇਆਂ ਜਿਹੜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸਾਡੀ ਦੇਸ਼ ਦੀ ਸਾਰੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਔਰ ਨੌ ਟਿਕਾਣੇ ਜਿਹੜੇ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਜਿਹੜੇ ਨਸ਼ਟ ਕੀਤੇ ਗਏ ਆ, ਉਹ ਬੜੀ ਵੱਡੀ ਗੱਲ ਆ ਕਿ ਉਹ ਇੱਕ ਸਿਵਲ ਨੂੰ ਛੱਡ ਕੇ, ਸਾਰੀਆਂ ਜਿਹੜੀਆਂ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ ਦੇ ਛੱਡ ਕੇ, ਸਿਰਫ ਤੇ ਸਿਰਫ ਜਿਹੜੇ ਆਤੰਕਵਾਦੀਆਂ ਦੇ ਜਿਹੜੇ ਟਿਕਾਣੇ ਸੀ, ਉਹਨਾਂ ਨੂੰ ਨਸ਼ਟ ਕੀਤਾ। ਇਹ ਸ਼ੁਰੂਆਤ ਆ। ਜੇ ਅਜੇ ਵੀ ਪਾਕਿਸਤਾਨ ਇਸ ਚੀਜ਼ ਦੇ ਨਾਲ ਨਹੀਂ ਸਮਝ ਆਊਗੀ ਤਾਂ ਔਰ ਪਾਕਿਸਤਾਨ ਦੇ ਜਿਹੜੇ ਉੱਥੋਂ ਦੀ ਲੀਡਰਸ਼ਿਪ ਆ, ਚਾਹੇ ਉੱਥੋਂ ਦੇ ਮਿਲੀਟੈਂਟ ਨੇ, ਉਹਨਾਂ ਨੂੰ ਜੇ ਅਜੇ ਵੀ ਸਮਝ ਨਾ ਆਈ ਤੇ ਇਹਦਾ ਜਵਾਬ ਹੋਰ ਕੜਾ ਜਿਹੜਾ ਆਉਣ ਵਾਲੇ ਸਮੇਂ ਦਿੱਤਾ ਜਾਊਗਾ ਜਿਹੜੀ ਸਾਡੀ ਦੇਸ਼ ਦੀ ਸੈਨਾ ਵੱਲੋਂ।